ਆਖੀ ਰਹੇ ਨਾ ਕੋਏ, ਖਾਲਸੇ ਦਾ ਰਾਜ ਆਊਗਾ। ਦੇਖੋ ਕਿਵੇਂ ਠਾਠਾ ਮਾਰਦਾ ਇਕੱਠ, ਇਹ ਭਾਈ ਸਰਬਜੀਤ ਸਿੰਘ ਦੀ ਜਿੱਤ ਤੇ ਮੋਹਰ ਲਾ ਰਿਹਾ ਹੈ।
ਦੇ ਪੱਖ ਦੇ ਵਿੱਚ ਇਹ ਨਚਾਰ ਆ ਨਹੀਂ ਰਹੇ ਨਾ, ਸਾਰਿਆਂ ਦਾ ਬਾਈਕਾਟ ਕਰੋ, ਚਾਹੇ ਗਿੱਪੀ ਹੈ ਚਾਹੇ ਸਿੱਪੀ ਹੈ, ਜਿਹੜਾ ਵੀ ਕੋਈ ਹੈ। ਪਰ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਉਸ ਬੰਦੇ ਦਾ ਪ੍ਰਚਾਰ ਕਰਦੇ ਹੋ, ਤੁਸੀਂ ਉਸ ਪਾਰਟੀ ਦਾ ਪ੍ਰਚਾਰ ਕਰਦੇ ਹੋ ਜਿਨ੍ਹਾਂ ਨੇ ਸਾਡੇ ਉੱਪਰ ਨੌ ਨੌ ਪਰਚੇ ਪਾਏ ਨੇਗੇ, ਸਾਡੇ ਭਰਾ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਭੇਜਤੇ। ਤੁਸੀਂ ਪੰਜਾਬ ਨਾਲੋਂ ਕਿ ਦਿੱਲੀ ਨਾਲੋਂ? ਇਹ ਮੈਂ ਸਾਰੇ ਕਲਾਕਾਰਾਂ ਨੂੰ ਪੁੱਛਣਾ ਚਾਹੁੰਦਾ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਦੋਸਤੋ, ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਉੱਥੇ ਦੋਸਤੋ, ਹਲਕਾ ਖਡੂਰ ਸਾਹਿਬ ਦੀ ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਅਤੇ bandi ਸਿੰਘਾਂ ਦਾ ਪਰਿਵਾਰ ਅਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਿਹਾ ਹੈ। ਹਲਕਾ ਖਡੂਰ ਸਾਹਿਬ ਦੇ ਵਿੱਚ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ sarbjit singh khalsa ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਹਲਕਾ ਫਰੀਦਕੋਟ ਤੋਂ ਚੋਣ ਲੜ ਰਹੇ ਨੇ। ਉੱਥੇ ਦੋਸਤੋ, bhana sidhu ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹਲਕਾ ਖਡੂਰ ਸਾਹਿਬ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਪਹੁੰਚਿਆ। ਉਹਨਾਂ ਨੇ ਜੋ ਵੀ ਆਪਣੇ ਵਿਚਾਰ ਰੱਖੇ, ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਦੇ ਪੱਖ ਦੇ ਵਿੱਚ ਇਹ ਨਚਾਰ ਆ ਨਹੀਂ ਰਹੇ ਨਾ, ਸਾਰਿਆਂ ਦਾ ਬਾਈਕਾਟ ਕਰੋ, ਚਾਹੇ ਗਿੱਪੀ ਹੈ ਚਾਹੇ ਸਿੱਪੀ ਹੈ, ਜਿਹੜਾ ਵੀ ਕੋਈ ਹੈ। ਪਰ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਉਸ ਬੰਦੇ ਦਾ ਪ੍ਰਚਾਰ ਕਰਦੇ ਹੋ, ਤੁਸੀਂ ਉਸ ਪਾਰਟੀ ਦਾ ਪ੍ਰਚਾਰ ਕਰਦੇ ਹੋ ਜਿਨ੍ਹਾਂ ਨੇ ਸਾਡੇ ਉੱਪਰ ਨੌ ਨੌ ਪਰਚੇ ਪਾਏ ਨੇਗੇ, ਸਾਡੇ ਭਰਾ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਭੇਜਤੇ। ਤੁਸੀਂ ਪੰਜਾਬ ਨਾਲੋਂ ਕਿ ਦਿੱਲੀ ਨਾਲੋਂ? ਇਹ ਮੈਂ ਸਾਰੇ ਕਲਾਕਾਰਾਂ ਨੂੰ ਪੁੱਛਣਾ ਚਾਹੁੰਦਾ।
ਆਖੀ ਰਹੇ ਨਾ ਕੋਏ, ਖਾਲਸੇ ਦਾ ਰਾਜ ਆਊਗਾ। ਦੇਖੋ ਕਿਵੇਂ ਠਾਠਾ ਮਾਰਦਾ ਇਕੱਠ, ਇਹ ਭਾਈ ਸਰਬਜੀਤ ਸਿੰਘ ਦੀ ਜਿੱਤ ਤੇ ਮੋਹਰ ਲਾ ਰਿਹਾ ਹੈ। ਤੇ ਜਿਹੜੀਆਂ
ਵੀਡੀਓ ਸੋਪਾ ਨਹੀਂ ਪਾਈ, ਉਹ ਮੇਰੀ ਬਹੁਤ
ਸਰਬਜੀਤ ਸਿੰਘ ਦੇ ਘਰੋਂ ਬੀਬੀ ਸਰਬਜੀਤ ਕੌਰ ਜੀ ਜਿਹੜੀ ਇਸ ਮਾਰਚ ਦੀ ਅਗਵਾਈ ਕਰਨ ਨੇ, ਉਹ ਵੀ ਨਾਲ ਨੇ। ਚੜ੍ਹਦੀ ਕਲਾ ਦੇ ਵਿੱਚ ਪੰਥ ਇਕੱਠਾ ਹੋ ਗਿਆ। ਮੈਂ
ਨਾ ਤਾਂ ਕਾਂਗਰਸ ਸਰਕਾਰ ਚਿੱਟੇ ਨਸ਼ੇ ਤੇ ਬਣੀ, ਨਾ ਕਾਂਗਰਸ ਤੋਂ ਬੰਦ ਹੋਇਆ, ਨਾ ਝਾੜੂ ਵਾਲੇ ਤੋਂ ਬੰਦ ਹੋਇਆ। ਮਾਵਾਂ ਕਹਿੰਦੀਆਂ ਨੇ ਕੀ ਕਰਨਾ ਸੀ ਹਜ਼ਾਰ ਰੁਪਿਆ, ਕੀ ਕਰਨਾ ਸੀ ਦੋ ਹਜ਼ਾਰ ਰੁਪਿਆ, ਜੇ ਚਿੱਟਾ ਨਸ਼ਾ ਤੁਸੀਂ ਕਹਿੰਦੇ ਹਜ਼ਾਰ ਰੁਪਿਆ ਸਾਨੂੰ ਦੇਣ ਦੀ ਗੱਲ ਕਰਦੇ ਹੋ, ਤੁਸੀਂ ਸਾਡਾ ਇਕੱਲਾ ਨਸ਼ਾ ਹੀ ਬੰਦ ਕਰ ਦਿਓ, ਸਾਡੀ ਇਹ ਬਹੁਤ ਵੱਡੀ ਪ੍ਰਾਪਤੀ ਹੈ। ਇਸ ਕਰਕੇ ਇਹ ਪੰਜਾਬ ਦੇ ਵਿੱਚ ਜਵਾਨੀ ਹੈ ਜਿਹੜੀ ਪੰਜਾਬ ਦੀ ਸਹੀ ਰਸਤੇ ਤੁਰ ਚੁੱਕੀ ਹੈ, ਲੀਡਰਾਂ ਦਾ ਖਹਿੜਾ ਛੱਡ ਕੇ। ਇਹ ਚਾਹੁੰਦੀ ਆ ਕਿ ਜਿਹੜਾ ਜਿਸ ਤਰ੍ਹਾਂ ਸਾਡਾ ਚਾਲੀ ਸਾਲ ਦਾ ਸਿੱਖ ਰਾਜ ਸੀਗਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਵੇ। ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਸਰਕਾਰ ਆਉਣੀ ਆ, ਚਾਹੇ bhagwant maan ਆ ਜਾਏ, ਜਿਹੜਾ ਮਰਜ਼ੀ ਆ ਜਾਏ, ਦੋ ਹਜ਼ਾਰ ਸਤਾਈ ਦੇ ਵਿੱਚ ਪੰਥਕ ਤੇ ਕੌਮੀ ਸਰਕਾਰ ਆਉਣੀ ਆ। ਇਹ ਗੱਲ ਕਲੀਅਰ ਹੋ ਗਈ ਆ ਲੋਕਾਂ ਦੇ ਇਕੱਠਾਂ ਨੂੰ।
ਇੱਕ ਬਿਲਕੁਲ ਬਾਈ ਬਾਈ ਤੁਸੀਂ ਵੀ ਕਲਾਕਾਰ ਹੋ, ਇੱਕ ਦੂਜੇ ਪਾਸੇ karmjit anmol ਹੈ, ਉਹਨਾਂ ਦੇ ਪੱਖ ਦੇ ਵਿੱਚ ਕੱਲ ਵੱਡੇ ਵੱਡੇ ਗਾਇਕ ਵੀ ਆਏ ਨੇ। ਤੇ ਜੇ ਮੈਂ ਪੰਥਕ ਆਪਣੇ ਲੀਡਰ ਦੀ ਗੱਲ ਕਰਦਾ, ਹਾਂ
ਮੈਂ ਮੈਂ ਮੇਰੀ ਗੱਲ ਸੁਣੋ, ਦੇਖੋ ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪੰਜਾਬ ਦੀ ਪੱਗ ਸਿਰ ਤੇ ਰੱਖੀ ਆ, ਉਹਨਾਂ ਦੇ ਪੱਖ ਦੇ ਵਿੱਚ ਇਹ ਨਚਾਰ ਆ ਨਹੀਂ ਰਹੇ ਨਾ, ਸਾਰਿਆਂ ਦਾ ਬਾਈਕਾਟ ਕਰੋ, ਚਾਹੇ ਗਿੱਪੀ ਹੈ ਚਾਹੇ ਸਿੱਪੀ ਹੈ, ਜਿਹੜਾ ਵੀ ਕੋਈ ਹੈ।
ਹਾਂ ਹਾਂ ਹੂੰ।
ਪਰ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਉਸ ਬੰਦੇ ਦਾ ਪ੍ਰਚਾਰ ਕਰਦੇ ਹੋ, ਤੁਸੀਂ ਉਸ ਪਾਰਟੀ ਦਾ ਪ੍ਰਚਾਰ ਕਰਦੇ ਹੋ ਜਿਨ੍ਹਾਂ ਨੇ ਸਾਡੇ ਉੱਪਰ ਨੌ ਨੌ ਪਰਚੇ ਪਾਏ ਨੇਗੇ, ਸਾਡੇ ਭਰਾ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਭੇਜਤੇ। ਤੁਸੀਂ ਪੰਜਾਬ ਨਾਲੋਂ ਕਿ ਦਿੱਲੀ ਨਾਲੋਂ? ਇਹ ਮੈਂ ਸਾਰੇ ਕਲਾਕਾਰਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜਾਬ ਨਾਲੋਂ ਜਾਂ ਦਿੱਲੀ ਨਾਲੋਂ? ਤੁਹਾਡੇ bhagwant maan ਨਾਲ ਮੇਰੀ ਅੱਖਾਂ ਦੇ ਵਿੱਚ ਅੱਖ ਪਾਏ ਗੱਲ ਕਰਾਓ, ਤੁਹਾਡੇ karmjit anmol ਨਾਲ ਮੇਰੀ ਅੱਖਾਂ ਦੇ ਵਿੱਚ ਅੱਖ ਪਾਏ ਗੱਲ ਕਰਾਓ। ਮੈਂ ਅਸੀਂ ਉਹ ਬੰਦੇ ਆ ਜਿਹਨਾਂ ਨੇ ਅੱਸੀ ਅੱਸੀ ਕਰੋੜ ਰੁਪਇਆ ਲੋਕਾਂ ਦਾ ਨੌਜਵਾਨਾਂ ਦਾ ਕਢਾਇਆ ਹੋਇਆ।
ਕੋਈ ਪੰਜ ਰੁਪਏ ਸਾਬਤ ਨਹੀਂ ਕਰ ਸਕਦਾ। ਤੁਸੀਂ ਸਾਥ ਕਿਹਦਾ ਦੇਣਾ ਫਿਰਦੇ ਹੋ ਕਲਾਕਾਰੋ? ਹੁਣ ਦੇ ਕੇ ਦਿਖਾਉਣ ਜੇ ਨਾ ਇਹਨਾਂ ਛਿੱਤਰ ਪਰੇਡ ਨਾਲ ਕਿਹੜਾ ਵੀ ਮਰਜ਼ੀ ਕਲਾਕਾਰ ਪ੍ਰਚਾਰ ਕਰਨ ਲਈ ਆਵੇ, ਛਿੱਤਰ ਪਰੇਡ ਹੋਊਗੀ। ਇਹ ਨੌਜਵਾਨ ਕਹਿੰਦੇ ਨੇਗੇ।
ਕੱਲ ਜਿਵੇਂ ਗੁਰ ਜੀ ਜਿਵੇਂ ਕੱਲ ਗੁਰਪ੍ਰੀਤ ਘੁੱਗੀ ਆਇਆ, ਪਹਿਲਾਂ ਤਾਂ ਇਸੇ ਪਾਰਟੀ ਨੂੰ ਨਿੰਦਾ ਸੀ, ਕੱਲ ਉਸੇ ਪਾਰਟੀ ਦੇ ਸੋਹਲੇ ਗਾਈ ਜਾਂਦੇ ਸੀ।
ਹਾਂ, ਕਿਹਦੇ ਇਹਨਾਂ ਦੇ ਪੱਖ 'ਚ ਆਇਆ?
ਹਾਂ ਹਾਂ
ਪਰ ਇਹਨਾਂ ਦੇ karmjit anmol ਦੇ। ਯਾਰ ਗੁਰਪ੍ਰੀਤ ਕੀ ਕਰੀਏ ਨਾ ਯਾਰ, ਤੈਨੂੰ ਮਾੜੀ ਮੋਟੀ ਸੰਗ ਸ਼ਰਮ ਮੰਨ ਲੈ ਯਾਰ, ਕਿਹਦਾ ਸਾਥ ਦਿੰਦਾ ਫਿਰਦਾ? ਇੱਕ ਪਾਸਾ ਤੂੰ ਅਰਦਾਸ ਵਰਗੀਆਂ ਫਿਲਮਾਂ ਬਣਾਉਣਾ, ਪਾਸੇ ਲਾਉਣਾ, ਇੱਕ ਪਾਸੇ ਉਹਨਾਂ ਨਾਲ ਤੁਰਿਆ ਫਿਰਦਾ ਜਿਹੜੇ ਪੰਜਾਬ ਨੂੰ ਜਮਾਂ ਐਨ ਕੰਗਾਲ ਕਰਦੇ ਤੁਲੇ ਹੋਏ ਨੇ। ਮੈਨੂੰ ਇੱਕ ਵੀ ਤੁਹਾਡਾ ਕੰਮ ਜਿਹਦੇ ਤੁਸੀਂ karmjit anmol ਲਈ ਪ੍ਰਚਾਰ ਕਰਨ ਲਈ ਆ ਰਹੇ ਹੋ, ਇੱਕ ਵੀ ਕੋਈ ਕੰਮ ਪੰਜਾਬ ਲਈ ਕਰਾ ਦਿਖਾ ਦਿਓ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਲਗਾਤਾਰ ਪੰਜਾਬ ਲਈ ਤੁਰੇ ਹੋਏ ਆ। ਬਾਦਲਾਂ ਨੇ, ਕਾਂਗਰਸ ਨੇ, ਬੀਜੇਪੀ ਨੇ, ਸਾਰਿਆਂ ਨੇ ਪਰਚੇ ਪਾਏ ਨੇਗੇ। ਐਡੇ ਸਾਡੇ ਤੁਸੀਂ ਦੇਖੋ, ਚੱਲ ਅਸੀਂ ਤਾਂ ਹੁਣ ਦੇ ਤੁਰੇ ਹੋਏ ਆ, ਆਹ ਤਾਂ ਸਾਰੇ ਪਰਿਵਾਰ ਬਾਹਰ ਕਿੱਥੋਂ ਲੋਕ ਯਾਰ, ਕੌਮ ਲਈ ਸਾਰਾ ਸਾਰੇ ਪਰਿਵਾਰ ਵਾਰ ਗਏ ਆਪਣੇ ਪੰਜਾਬ ਲਈ ਯਾਰ। ਇਹਨਾਂ ਦੇ ਕਿੱਡੀਆਂ ਵੱਡੀਆਂ ਦੇਣਾਂ ਨੇ। karmjit anmol ਦੀ ਦੇਣ ਕੀ ਹੈ ਜਿਹਦੇ ਪਿੱਛੇ ਜੀ ਲੱਗੇ ਫਿਰਦੇ? ਮੈਨੂੰ ਤਾਂ ਇਹ ਸਮਝ ਨਹੀਂ ਆ ਗਈ। ਮੇਰੇ ਨਾਲ ਪੰਜ ਮਿੰਟ ਗੱਲ ਕਰਾ ਦਿਓ, ਉਹਨੂੰ ਪੰਜ ਜਿਹੜੇ ਪੰਜਾਬ ਦੇ ਮੁੱਦੇ ਦੱਸੂਗਾ ਵੀ ਆਹ ਪੰਜਾਬ ਦੇ ਮੁੱਦਿਆਂ ਦਾ ਹੱਲ ਦੱਸ ਦੇ ਕੀ ਹੈ।
ਹੂੰ
ਯਾਰ ਸ਼ਰਮ ਨਹੀਂ ਆਉਂਦੀ ਯਾਰ, ਕੋਈ ਮੁੱਦੇ ਨਹੀਂ ਹੈਗੇ ਕਿ ਮੈਂ ਕਲਾਕਾਰ ਹਾਂ, ਮੈਂ ਫੇਮਸ ਹਾਂ, ਤੂੰ ਕਰ ਕੀ ਸਕਦਾ ਯਾਰ? ਮੈਨੂੰ ਐਂ ਦੱਸ ਦੇ ਤੂੰ ਕਿਹੜੇ ਪੰਜਾਬ ਲਈ ਮੁੱਦੇ ਲਈ ਲੜ ਸਕਦਾ? ਲੜ ਕੇ ਦਿਖਾ, ਆ ਜਾ। ਜੇ ਤੂੰ ਕਹਿਣਾ ਮੈਂ ਪੰਜਾਬ ਲਈ ਕਰ ਸਕਦਾ, ਆ ਜਾ ਬੈਠ ਪਹਿਲਾਂ ਉੱਥੇ ਧਰਨੇ ਤੇ ਜਾ ਕੇ ਸਾਡੇ ਬਰਾਬਰ, ਦਿੱਲੀ ਦੇ ਬਰਾਬਰ, ਸੈਂਟਰ ਦੇ ਬਰਾਬਰ ਬੈਠ।
ਹੂੰ
ਮੈਨੂੰ ਇਹ ਸਮਝ ਨਹੀਂ ਆਉਂਦੀ ਪੰਜਾਬ ਦੇ ਲੋਕੋ, ਜਿਹੜੇ ਆਮ ਆਦਮੀ ਪਾਰਟੀ ਕਹਿੰਦੇ ਸਾਨੂੰ ਤੇਰਾਂ ਐਮਪੀ ਜਿਤਾ ਕੇ ਭੇਜੋ, ਅਸੀਂ ਸੱਤ ਐਮਪੀ ਇਹਨਾਂ ਦੇ ਪਹਿਲਾਂ ਜਿਤਾ ਕੇ ਭੇਜ ਚੁੱਕੇ ਹਾਂ ਬਾਈ ਜੀ। ਸੱਤ ਰਾਜ ਸਭਾ ਮੈਂਬਰ ਜਿਹੜੇ ਐਮਐਲਏ ਦੀ ਵੋਟ ਨਾਲ ਭੇਜੇ ਹੋਏ ਨੇ। bhagwant maan ਟੱਪਦਾ ਫਿਰਦਾ ਕਿ ਸਣੀ ਦਿਓਲ ਦੀ ਗੈਰ ਹਾਜ਼ਰੀ, ਤੇਰੇ ਛੇ ਨਮੂਨਿਆਂ ਦੀ ਜਮੀ ਬਿਲਕੁਲ ਗੈਰ ਹਾਜ਼ਰੀ ਆ। ਕੱਲਾ ਸੀਚੇ ਵਾਲਾ ਇੱਕ ਦਿਨ ਜਾ ਕੇ ਆਇਆ। ਆ ਤੇਰਾ ਹਰਭਜਨ ਸਿੰਘ ਕਿੱਥੇ ਆ? ਲਿਆ ਤੇਰਾ ਰਾਘਵ ਚੱਡਾ ਕਿੱਥੇ ਆ? ਸੰਦੀਪ ਪਾਠਕ ਕਿੱਥੇ ਆ? ਚੰਡੀਗੜ੍ਹ ਵਾਲਾ ਉਹ ਆਪਣਾ ਦੂਸਰਾ ਦਿੱਲੀ ਵਾਲਾ ਕਿੱਥੇ ਆ? ਅੱਛਾ ਲੁਧਿਆਣਾ ਵਾਲਾ ਕਿੱਥੇ ਆ? ਛੇ ਦੀ ਤਾਂ ਤੇਰੇ ਰਾਜ ਸਭਾ ਮੈਂਬਰਾਂ ਦੀ ਗੈਰ ਹਾਜ਼ਰੀ ਆ।
ਹੂੰ
ਤੁਸੀਂ ਕਹਿੰਦੇ ਸਾਨੂੰ ਤੇਰਾਂ ਹੋਰ ਜਿਤਾ ਦਿਓ। ਇਹ ਨਹੀਂ ਹੁਣ ਕੰਮ ਚੱਲਣਾ, ਇਹ ਨਹੀਂ ਹੁਣ ਕੰਮ ਚੱਲਣਾ। ਗਈਆਂ ਆਈਆਂ, ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਲੈ bhagwant maan. ਮੈਂ ਸਾਰੀ ਪੰਥ ਤੋਂ ਟਿਕਟ ਲਊਂਗਾ, ਜਿੱਥੋਂ bhagwant maan ਖੜਾ ਹੋਊ ਉੱਥੇ ਮੈਂ ਚੋਣ ਵਿਰੁੱਧ ਲੜੂੰਗਾ bhagwant maan ਦੇ। ਮੈਂ ਅੱਜ ਐਲਾਨ ਕਰਦਾ, ਜਿੱਥੋਂ ਵੀ ਚੋਣ ਲੜੂਗਾ ਮੈਂ ਚੋਣ ਵਿਰੁੱਧ ਖੜਾ ਲੜੂੰਗਾ।
ਅੱਛਾ ਅੱਛਾ, ਇੱਕ ਮਿੰਟ ਦੱਸੋ ਬਾਈ ਭਾਨੇ ਇੱਕ ਵਾਰ।
ਜੇ ਇਹਨੂੰ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਕਹਿਣਾ ਵੀ ਤੁਹਾਡੇ ਤਿੰਨ ਸਾਲ ਰਹਿ ਗਏ, ਜਿੰਨੇ ਮਰਜ਼ੀ ਪਰਚੇ ਹੋਰ ਪਾਉਣੇ ਹੋਰ ਪਾ ਲਓ, ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਪਾ ਲਓ।
ਅੱਛਾ ਭਾਨੇ, ਇੱਕ ਮੈਨੂੰ ਹੋਰ ਸਵਾਲ ਆ ਭਾਨੇ, ਇੱਕ ਹੋਰ ਸਵਾਲ ਮੇਰਾ, ਅਕਾਲੀ ਦਲ ਬਾਦਲ ਦੀ ਗੱਲ ਕਰੀਏ, ਉਹ ਕਹਿੰਦੇ ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਪੰਥਕ ਆ, ਉਹਨਾਂ ਨੇ ਹਰੇਕ ਸੀਟ ਤੇ ਆਪਦਾ ਜਿਹੜਾ ਉਮੀਦਵਾਰ ਐਲਾਨਿਆ ਹੋਇਆ।
ਹਾਂਜੀ ਯਾਰ ਇੱਕ ਮਿੰਟ, ਮੈਨੂੰ ਤਾਂ ਪੁੱਛਣ ਦੀ ਕੀ ਲੋੜ ਹੈ, ਕਿਉਂਕਿ ਇਸ ਤਰ੍ਹਾਂ ਦੇ ਵਿਰੁੱਧ ਚੱਲਦੇ ਆ। ਆਹ ਲੋਕਾਂ ਨੂੰ ਪੁੱਛ ਲੈ ਵੀ ਕਿੰਨੇ ਕੁ ਪੰਥਕ ਨੇ, ਕਿੰਨਾ ਕੁਛ ਉਹਨਾਂ ਨੇ ਪੰਜਾਬ ਦਾ ਸਵਾਰਿਆ, ਕੀ ਕੀ ਉਹਨਾਂ ਨੇ ਪੰਜਾਬ ਦੇ ਨਾਲ ਕੀਤਾ। ਨੌਜਵਾਨਾਂ ਦੇ ਨਹੁੰਆਂ ਤੇ ਰਟਿਆ ਪਿਆ ਬਈ ਜੋ ਕੁਛ ਉਹਨਾਂ ਨੇ ਕੀਤਾ ਹੈ। ਕੋਈ ਨੌਜਵਾਨ ਇੱਕ ਵੀ ਕੋਈ ਗੱਲ ਨਹੀਂ ਭੁੱਲਦੇ। ਦੇਖ ਬਾਦਲ ਕੇ ਲਾਣੇ ਨੇ ਸਾਡਾ ਨੌਜਵਾਨ ਅੱਜ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ, ਉਹਦੇ ਬਰਾਬਰ ਲਿਆ ਕੇ ਕੈਂਡੀਡੇਟ ਖੜਾ ਕਰਿਆ, ਜਿਹਦੇ ਨਾਲ ਉਹਦੇ ਜੜ ਪੱਟੀ ਗਈ, ਬਾਦਲ ਪਰਿਵਾਰ ਖਤਮ ਹੀ ਹੋ ਗਿਆ। ਕਾਂਗਰਸ ਦੇਖ ਲੈ, ਕਾਂਗਰਸ ਖਤਮ ਹੋ ਗਈ। ਇਹ ਤਾਂ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜਿਹੜੀ ਗੱਲ ਕਹਿ ਦਿੰਦਾ ਨਾ, ਮੈਂ ਦੋ ਹਜ਼ਾਰ ਚੌਦਾਂ 'ਚ ਗੱਲ ਕਹੀ ਜਦੋਂ ਮੈਂ bhagwant maan ਦਾ ਮੁੱਖ ਮੰਤਰੀ ਦਾ ਦਫ਼ਤਰ ਖੋਲ੍ਹਿਆ ਸੀਗਾ ਬਰਨਾਲੇ, ਉਦੋਂ ਮੈਂ ਕਿਹਾ ਸੀ, ਮੈਂ ਕਿਹਾ ਇਹ ਬੰਦਾ ਮੁੱਖ ਮੰਤਰੀ ਬਣੋ, ਬਣ ਗਿਆ। ਪਰ ਅੱਜ ਮੈਂ ਗੱਲ ਕਹਿਣਾ ਵੀ ਉਹਦੇ ਹਾਲਾਤ ਇਹਨਾਂ ਦੇ ਉਹ ਮਾੜੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਥਕ ਸਰਕਾਰ ਬਣਨੀ ਆ। ਮੇਰੇ ਹਿਸਾਬ ਮੈਨੂੰ ਇਹ ਲੱਗ ਰਿਹਾ, ਜਿਸ ਹਿਸਾਬ ਮੈਂ ਖਡੂਰ ਸਾਹਿਬ ਦੇ ਵਿੱਚ ਗਿਆ ਜਾਂ ਇੱਥੇ ਆਇਆ, ਵੀ ਦੋ ਹਜ਼ਾਰ ਸਤਾਈ ਦੇ ਵਿੱਚ bhai amritpal singh ਲੱਗਦਾ ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਗੱਲ ਸਹੀ ਹੈ ਕਿਉਂ ਨੌਜਵਾਨ? ਤੇ ਇਹ ਕਹਿੰਦੇ ਨੇ ਇਹ ਕਹਿੰਦੇ ਨੇ ਇਹ ਕਹਿੰਦੇ ਨੇ ਅਸੀਂ ਹਜ਼ਾਰ ਰੁਪਇਆ ਦੇਵਾਂਗੇ ਬੁੜੀਆਂ ਨੂੰ। ਚੱਲ ਦਿੱਤਾ ਤਾਂ ਹੈ ਨਹੀਂਗਾ। ਅਸੀਂ ਕਹਿਣਾ ਤੁਹਾਨੂੰ ਤੁਹਾਡੇ ਕੋਈ ਹਜ਼ਾਰ ਰੁਪਏ ਦੀ ਲੋੜ ਨਹੀਂ, ਤੁਹਾਡੇ ਹਜ਼ਾਰ ਰੁਪਏ ਤਾਂ ਛੱਡੋ, ਆਥਣ ਦਾ ਪੁੱਤ ਪੰਜ ਪੰਜ ਹਜ਼ਾਰ ਦਾ ਚਿੱਟਾ ਪੀ ਜਾਂਦੇ ਨੇ, ਤੁਸੀਂ ਕਹਿੰਦੇ ਅਸੀਂ ਹਜ਼ਾਰ ਰੁਪਏ ਦੇਵਾਂਗੇ। ਪੰਜ ਪੰਜ ਹਜ਼ਾਰ ਰੁਪਏ ਚਿੱਟਾ ਪੀ ਜਾਂਦੇ ਨੇ, ਪੰਜ ਪੰਜ। ਆਹ ਦੇਖ ਲਾ ਖੜਾ ਝੋਟਾ, ਇਸ ਕਰਕੇ ਆ ਝੋਟਾ ਖੜਾ, ਅਸੀਂ ਸਾਰੇ ਬੰਦੇ ਖੜੇ ਆ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਜੇਕਰ ਤੁਸੀਂ ਸਾਨੂੰ ਸਾਡੇ ਉੱਪਰ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ, ਅਸੀਂ ਮਾੜਾ ਹੀ ਕਰਤਾ ਸੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹਲਕਾ ਖਡੂਰ ਸਾਹਿਬ ਤੋਂ bhai amritpal singh ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਉੱਥੇ ਦੋਸਤੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ virsa singh valtoha ਵੀ ਚੋਣ ਲੜ ਰਹੇ ਨੇ ਅਤੇ ਬਾਕੀ ਪਾਰਟੀਆਂ ਦੇ ਲੀਡਰ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਵੱਡੇ ਸਵਾਲ ਚੁੱਕ ਰਹੇ ਨੇ ਅਤੇ ਇਹ ਵੀ ਕਹਿ ਰਹੇ ਨੇ ਕਿ ਸਾਡੀਆਂ ਵੀ ਸਿੱਖ ਕੌਮ ਪ੍ਰਤੀ ਵੱਡੀਆਂ ਕੁਰਬਾਨੀਆਂ ਨੇ, ਅਸੀਂ ਵੀ ਜੇਲ੍ਹਾਂ ਕੱਟੀਆਂ ਨੇ। ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਤਹਿਤ ਬੰਦ ਨੇ ਤੇ ਦੁਬਾਰਾ ਫੇਰ ਦੋਸਤੋ ਸਰਕਾਰ ਦੁਆਰਾ ਉਹਨਾਂ ਉੱਪਰ ਇੱਕ ਸਾਲ ਦੀ ਐਨ ਐਸ ਏ ਲਗਾ ਦਿੱਤੀ ਗਈ ਹੈ। ਹਲਕਾ ਖਡੂਰ ਸਾਹਿਬ ਦੀ ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤ ਰਹੀ ਹੈ। ਉੱਥੇ ਦੋਸਤੋ ਹਲਕਾ ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ sarbjit singh khalsa ਵੀ ਚੋਣ ਲੜ ਰਹੇ ਨੇ। ਉੱਥੇ ਦੋਸਤੋ bhana sidhu ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਹਲਕਾ ਖਡੂਰ ਸਾਹਿਬ ਦੇ ਇਲਾਕੇ ਦੇ ਵਿੱਚ ਪਹੁੰਚਿਆ। ਤੁਹਾਨੂੰ ਦੋਸਤੋ ਕੀ ਲੱਗਦਾ ਹੈ, ਇਸ ਵਾਰ ਕਿਹੜਾ ਉਮੀਦਵਾਰ ਹਲਕਾ ਖਡੂਰ ਸਾਹਿਬ ਤੋਂ ਬਾਜੀ ਮਾਰੇਗਾ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।